ਨਾ ਸਪਨਰਾਂ ਨੂੰ ਪਹਿਲਾਂ ਅਸੀਂ ਇਹ ਵੀ ਪਿਆਰੀ ਕੀਤੀ ਫਿਰ ਇਹਨੂੰ ਨਵੀਂ ਇੱਕ ਨੀਤੀ ਪਰੋਂਦੇ ਹੋਏ ਫਰਲੀ ਇੰਦਾ ਮਾਰਨਿੰਗ ਅਸੀਂ ਨਾਕੇ ਲਾਏ ਨਾਕੇ ਲਾਉਣ ਤੋਂ ਬਾਅਦ ਜਿਉਂ ਚਾਨਣਾ ਹੋਇਆ ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ ਉਹਨਾਂ ਤੇ ਸਿਵਲ ਕਪੜਿਆਂ ਦੇ ਬੰਦੇ ਲਾਏ ਉਹਨਾਂ ਦੇਖਿਆ ਕਿ ਕਿਸ ਟਾਈਮੇ ਨਸ਼ਾ ਲੈਂਦੇ ਨੇ ਜਾਂ ਕਿਸ ਟਮ ਵੇਚਣ ਆਉਂਦੇ ਨੇ ਤੇ ਇਹਨਾਂ ਦੇ ਵਿੱਚੋਂ 8 ਦੇ ਕੋਲ ਸਾਨੂੰ ਸੱਤ ਬੰਦਿਆਂ ਕੋਲ ਰਿਕਵਰੀ ਹੋਈ ਸੀ ਤੇ ਉਹਨਾਂ ਦੇ ਕੋਲ ਅਸੀਂ ਕੇ ਰਜਿਸਟਰ ਕਰ ਰਹੇ ਹਾਂ ਤੇ ਜਿਹੜੀ ਰਿਕਵਰੀ ਦੀ ਜਿਹੜੀ ਹੈਗੀ ਆ ਤੁਹਾਨੂੰ ਫਿਰ ਮੁਕਾਦਮੇ ਨਾਲ ਜੋ ਬਾਅਦ ਚ ਦਿੱਤੀ ਜਾਊਗੀ ਤੁਹਾਡੇ ਮਾਧਿਅਮ ਨਾਲ ਹੀ ਮੈਂ ਬਾਕੀ ਵੀ ਇਹ ਇਹ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੋਦੀ ਹੈ ਇਸ ਨਰਸ਼ਰੀ ਨੂੰ ਭੇਜਦਾ ਈਵਨ ਕੋਈ ਬੱਚਾ ਖਾਂਦਾ ਵੀ ਹੈ ਤੇ ਉਹ ਵੀ ਸਾਨੂੰ ਦੇਣ ਤੇ ਕੋਲ ਜਿਹੜਾ ਏਰੀਆ ਜਿਹੜਾ ਹੈਗਾ ਸਾਡੇ ਸੀਆਰਪੀ ਕਲੋਨੀ ਹੈਗੀ ਆ ਅਸੀਂ ਉਹਨੂੰ ਮੇਨ ਟਰਗੀ ਕਰਤੀ ਬਾਕੀ ਇਹਦਾ ਏਰੀਆ ਕਾਫੀ ਬਰੌਡ ਕੀਤਾ ਹੋਇਆ ਜੀ ਜਿਹਦੇ ਵਿੱਚ ਅਸੀਂ ਨਾਕੇ ਵੀ ਲਾਏ ਜੀ ਤਕਰੀਬਨ ਸਾਡਾ ਜਿਹੜੇ ਵਿੱਚ ਨਾਕੇ ਲਾ ਕੇ ਤਕਰੀਬਨ 100 ਤੋਂ 200 ਦੇ ਕਰੀ ਪੁਲਿਸ ਪਰਸਨ ਸਵੇਰੇ ਅਰਲੀਨ ਦਾ ਮਾਰਨਿੰਗ ਤੇ ਸਾਡੀ ਜਿਹੜੇ ਆਪਰੇਸ਼ਨ ਸੀ ਇਹ ਔਨ ਗਰਾਉਂਡ ਸਾਡੇ 4:30 ਤੋਂ ਸਟਾਰਟ ਹੋ ਗਿਆ ਸੀ ਤੇ ਜਿਹਨੂੰ ਅਸੀਂ ਤਕਰੀਬਨ 8:30 ਤੱਕ ਹਾਂ ਪਿਛਲੇ 10-15 ਮਹੀਨਿਆਂ ਨੇ ਉਹਦੇ ਤੇ ਕਾਰਵਾਈ ਕੀਤੀ ਔਰ ਕਨਕਲੂਡ ਵੀ ਹੋਈਆਂ ਨੇ ਕਿਹੜੀ ਕ੍ਰਿਆ ਮੈਂ ਤੁਹਾਡੀ ਇਹ ਚੀਜ਼ ਕਹਿ ਰਿਹਾ ਹਾਂ ਬਟ ਜੇ ਅਦਰ ਅਦਰਵਾਈਜ਼ ਕੀ ਹੈ ਜੋ ਤੁਸੀਂ ਕਹਿ ਰਹੇ ਹੋ ਜੇ ਕੋਈ ਇਦਾਂ ਦਾ ਸਾਡੇ ਨੂੰਟਿਸ ਆਊਗਾ ਅਸੀਂ ਬਿਲਕੁਲ ਉਹਦੇ ਕਾਰਵਾਈ ਕਰਾਂਗੇ ਜਿਬਣ ਦੀ ਕਾਰਵਾਈ ਆ ਬਿਲਕੁਲ ਅੱਜ ਜੋ ਸਾਡਾ ਜੁਤ ਨਸ਼ਾ ਪ੍ਰਭੁੱਤ ਮਹੀਮ ਮਾਰਚ ਮਹੀਨੇ ਤੋਂ ਚੱਲੀ ਸੀ ਤੇ ਉਸ ਦੇ ਚੱਲਣ ਦੇ ਦੌਰਾਨ ਅੱਜ ਨਸ਼ਾ ਮੁਕਤ ਪੰਜਾਬ ਵੱਲੋਂ ਜਾਂਦੇ ਹੋਏ ਜੀ ਸ਼ੋਪਨ ਸ਼ਰਮਾ ਜੀ ਆਈਪੀਐਸ ਕੌਸਟਿੰਗ ਨਰ ਵਿਧਿਆਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਅੰਦਰ ਕਾਸੋ ਆਪਰੇਸ਼ਨ ਕੀਤਾ ਗਿਆ ਜਿਸ ਵਿੱਚ ਥੋੜੀ ਜੀ ਅੱਜ ਅਸੀਂ ਇਸ ਆਪਰੇਸ਼ਨ ਨੂੰ ਬਲੱਖਮ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਸ ਵਿੱਚ ਅੱਜ ਪਰ ਇਨਸਟਰਕਸ਼ਨ ਆਫ ਸੀਪੀ ਸਰ ਕਿ ਅਸੀਂ ਇਹਨੂੰ 15 ਦਿਨਾਂ ਤੋਂ ਪਹਿਲਾਂ ਅਸੀਂ ਇਸ ਦੀ ਤਿਆਰੀ ਕੀਤੀ ਫਿਰ ਇਹਨੂੰ ਨਵੀਂ ਇੱਕ ਨੀਤੀ ਪੜਾਉਂਦੇ ਹੋਏ ਅਰਲੀ ਇਨ ਦਾ ਮਾਰਨਿੰਗ ਅਸੀਂ ਨਾਕੇ ਲਾਏ ਨਾਕੇ ਲਾਉਣ ਤੋਂ ਬਾਅਦ ਜਿਉਂ ਚਾਨਣਾ ਹੋਇਆ ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ ਉਹਨਾਂ ਤੇ ਸਿਵਲ ਕਪੜਿਆਂ ਦੇ ਬੰਦੇ ਲਾਏ ਉਹਨਾਂ ਦੇਖਿਆ ਕਿ ਇਸ ਟਾਈਮੇ ਨਸ਼ਾ ਲੈਂਦੇ ਨੇ ਜਾਂ ਕਿਸਟਮ ਵੇਚਣ ਆਉਂਦੇ ਨੇ ਤੇ ਇਹ ਅਸੀਂ ਜ਼ੋਨ 2 ਦੇ ਏਰੀਆਜ਼ ਸਾਊਥ ਆ ਸਬਡਿਵੀਜ਼ਨ ਦੇ ਏਰੀਆਜ਼ ਕਾਰਵਾਈ ਕੀਤੀ ਹੈ ਇਸ ਮਿਹਨਤ ਦੇ ਦੌਰਾਨ ਜਿਹੜੀ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲਿਆ ਇਸ ਤਰ੍ਹਾਂ ਅਸੀਂ ਤਕਰੀਬਨ 10-12 ਬੰਦੇ ਫੜੇ ਜੀ ਤੇ ਜਿਨ੍ਹਾਂ ਦੇ ਵਿੱਚੋਂ 8ਾਂ ਦੇ ਕੋਲੋਂ ਸਾਨੂੰ ਸੱਤ ਬੰਦਿਆਂ ਕੋਲ ਰਿਕਵਰੀ ਹੋਈ ਤੇ ਉਹਨਾਂ ਦੇ ਪੁੱਤ ਅਸੀਂ ਫੇਰ ਰਜਿਸਟਰ ਕਰ ਰਹੇ ਹਾਂ ਤੇ ਜਿਹੜੀ ਰਿਕਵਰੀ ਦੀ ਜਿਹੜੀ ਹੈਗੀ ਆ ਤੁਹਾਨੂੰ ਡਿਟੇਲ ਮੁਕਾਦਮਿਆਂ ਦੀ ਉਹ ਬਾਅਦ ਚ ਦਿੱਤੀ ਜਾਊਗੀ ਸੋ ਇਹਦੇ ਵਿੱਚ ਦੂਜੀ ਵੱਡੀ ਗੱਲ ਇਹ ਹੋਈ ਕਿ ਲੋਕ ਖੋਦਵਾ ਖੋਦ ਸਾਹਮਣੇ ਆ ਰਹੇ ਨੇ ਆ ਕੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਤੇ ਮੈਂ ਉਥੋਂ ਦੇ ਏਡੀਸੀ ਵੀ ਸਾਹਮਣ ਕਰਨ ਵੀਰ ਜੀ ਐਂਡ ਏਸੀਪੀ ਸਹਿਵਾਨ ਦੋਨੋਂ ਕਿ ਉਹਨਾਂ ਨੇ ਜਿਸ ਤਰੀਕੇ ਨਾਲ ਅੱਜ ਕਾਰਵਾਈ ਕੀਤੀ ਹੈ ਉਹ ਬਹੁਤ ਵਧੀਆ ਬਹੁਬੀ ਸੀਕਰਟ ਰੱਖ ਕੇ ਤੇ ਅਸੀਂ ਮਿਸ਼ਨ ਨੂੰ ਪੂਰਾ ਕੀਤਾ ਵੈਸੇ ਵੀ ਲੋਕ ਸਾਡੇ ਤੱਕ ਵੀ ਅਪਰੋਚ ਕਰਦੇ ਨੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਵੀ ਇਹ ਇਹ ਅਪੀਲ ਕਰਦਾ ਹਾਂ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਇਸ ਨਸ਼ੇ ਦੀ ਕੋਈ ਵੇਚਦਾ ਹੈ इवन ਕੋਈ ਬੱਚਾ ਖਾਂਦਾ ਵੀ ਹੈ ਤੇ ਉਹ ਵੀ ਸਾਨੂੰ ਦੇਣ ਤਾਂ ਕਿ ਉਹਦੇਤੇ ਕਾਰਵਾਈ ਕਰੀਏ ਇਹ ਵੀ ਇਨਸ਼ੋਰ ਕਰਦੇ ਹਾਂ ਕਿ ਉਹ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਆਦਮੀ ਹੈ ਉਹਦੀ ਨਾਂ ਵੀ ਗੁਪਤ ਰੱਖਿਆ ਜਾਊਗਾ ਫਿਰ ਉਹਨੂੰ ਪੂਰੀ ਸੀਕ੍ਰੀਟ ਰੱਖਦੇ ਹੋਏ ਆਪਾਂ ਸਾਰਿਆਂ ਨਾਲ ਰਲ ਮਿਲ ਕੇ ਇਹਨੇ ਸਭ ਤੋਂ ਪਹਿਲਾਂ ਬੋਲਿਆ ਬਣਾਣਾ। ਬਾਰੀ ਕਿਹੜੇ ਕਿਹੜੇ ਇਲਾਕੇຊ ਹੋਇਆ ਹੈ? ਇਹ ਜੀ ACP ਸਾਊਥ ACP ਇੰਡਸਟਰੀ ਏਰੀਆ B ਦੇ ਬਾਕਪੁਨ ਖਾਣਿਆਂ ਦੇ ਵਿੱਚ। ਪਰਟੀਕੂਲਰ ਇਹ ਜੀ। ਪਰਟੀਕੂਲਰ ਏਰੀਆ ਜਿਹੜਾ ਹੈਗਾ ਸਾਡੀ CRP ਕਲੋਨੀ ਹੈਗੀ ਆ ਅਸੀਂ ਉਹਨੂੰ ਮੇਨ ਟਾਰਗੇਟ ਕੀਤਾ ਸੀ। ਬਾਕੀ ਇਹਦਾ ਏਰੀਆ ਕਾਫੀ ਬਰੌਡ ਕੀਤਾ ਹੋਇਆ ਹੈ ਜੀ ਜਿਹਦੇ ਵਿੱਚ ਅਸੀਂ ਨਾਕੇ ਵੀ ਲਾਏ ਸੀ ਤਕਰੀਬਨ ਆ ਸਾਡਾ ਸਿਰੇ ਵਿੱਚ ਨਾਕੇ ਲਾ ਕੇ ਤਕਰੀਬਨ 400 ਤੋਂ 100 ਪੁਲਿਸ ਪਰਸਨ। ਅੱਛਾ ਸਰ ਕਿਹੜੀ ਚੀਜ਼ ਦੀ ਆਹ ਰਿਕਵਰੀ ਹੋਈ ਹੈ ਕਿਉਂਕਿ ਆਹ ਰੌਂਗ ਕਿਕਰ ਤੁਸੀਂ ਕਹਾਂਗੇ ਇਹਦੀ ਬਾਅਦ ਵਿੱਚ ਸ਼ੋਅ ਕੀਤੀ ਜਾਊਗੀ ਇਹ ਮਿਕਸ ਆ ਜੀ ਇਹਦੇ ਵਿੱਚ ਗੋਲੀਆਂ ਵੀ ਨੇ ਚਿੱਟਾ ਵੀ ਹੈ ਤੇ ਇਸ ਚੀਜ਼ਾਂ ਸਭ ਕਮਰਸ਼ੀਅਲ ਕਨੂੰ ਕੁਆਂਟੀਟੀ ਵੀ ਬਰਾਬਰ ਦੇ ਪੇ ਕੀਤੀ ਗਈ ਨਹੀਂ ਨਹੀਂ ਤੇ ਤੁਹਾਨੂੰ ਬਾਅਦ ਵਿੱਚ ਡਿਟੇਲ ਦੇਣੇ ਜੋ ਹੈਗੇ ਆ ਤੁਸੀਂ ਕਹਿੰਦੇ ਨੇ ਜਦੋਂ ਇਸ ਤਰ੍ਹਾਂ ਦੀ ਹੁੰਦੀਆਂ ਨੂੰ ਹੌਲੀ-ਹੌਲੀ ਰਿਕਵਰੀ ਕਰਨ ਲਈ ਗਾਹ ਤੋਂ ਗਾਹ ਚੱਲ ਕੇ ਜਾਏ ਉਹਨਾਂ 2 ਗ੍ਰਾਮ 3 ਗ੍ਰਾਮ ਹੋਵੇ ਉਹਨੂੰ ਬੈਕਵਾਰਡ ਲਿੰਕ ਤੇ ਅਸੀਂ ਜਾਵਾਂਗੇ ਹੋਰ ਵੀ ਅਸੀਂ ਕਰਾਂਗੇ ਸਰ ਜਿੰਨੇ ਕੋ ਇਡੈਂਟੀਫਾਈ ਕੀਤੇ ਸੀ ਉਹ ਬੰਦੇ ਫੜੇ ਗਏ ਆ ਦੇਖੋ 100% ਤਾਂ ਕੋਈ ਵੀ ਨਹੀਂ ਹੁੰਦੀ ਲੇਕਿਨ ਅਸੀਂ ਆਪਣੀ ਜਿਹੜੀ ਇਸ ਆਇਡੈਂਟੀਫਾਈ ਕੀਤੇ ਸੀ ਜਾਂ ਅਸੀਂ ਜੋ ਆਪਰੇਸ਼ਨ ਕੀਤਾ ਸੀ ਉਹਦੇ ਵਿੱਚ ਸਾਡਾ 90% ਤੋਂ ਵੱਧ ਅਸੀਂ ਅਜਿਹਾ ਕੰਮ ਆਪਿਆ ਸੀ ਸਰ ਸਵੇਰੇ ਕਿੰਨੇ ਵਜੇ ਸਵੇਰੇ ਆਪਲੀਨ ਦਾ ਮੌਨਿੰਗ ਰਿਵਿਊ ਸਾਡੀ ਜਿਹੜੀ ਆਪਰੇਸ਼ਨ ਸੀ ਇਹ ਔਨ ਗਰਾਉਂਡ 4:30 ਵਜੇ ਤੋਂ ਸਟਾਰਟ ਹੋ ਗਿਆ ਸੀ ਤੇ ਜਿਹਨੂੰ ਅਸੀਂ ਤਕਰੀਬਨ 8:30 ਵਜੇ ਤੱਕ ਕੰਕਲੂਡ ਕੀਤਾ। ਇਹ ਆਪਰੇਸ਼ਨ ਰੈਂਡਮਲੀ ਵੀ ਚੱਲਦਾ ਹੈ ਕਿ ਦਾ ਅਚਾਨਕ ਬਿਲਕੁਲ ਰੈਂਡਮ ਰੈਂਡਮਲੀ ਵੀ ਚੱਲਦਾ ਰਹਿੰਦਾ ਤੇ ਜਾਂ ਮ ਇੱਕ ਜਿਹੜੇ ਹੈਗਾ ਅਚਾਨਕ ਵਾਲਾ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਜਿਹੜੀ ਇਹਦਾ ਸਰਪ੍ਰਾਈਜ਼ ਹੀ ਹੁੰਦੀ ਹੈ ਜੀ ਜੀ ਤੇ ਉਹਦੇ ਤੋਂ ਪਹਿਲਾਂ ਬੜਾ ਵਰਕ ਕੀਤਾ ਵੀ ਕਿਸ ਟਾਈਮ ਵੇਚਣਾ ਉਹਨੇ ਕਿੱਥੇ ਖਾਣ ਲੈਂਦਾ ਤੇ ਕਿੱਥੇ ਇਕੱਠੇ ਹੁੰਦੇ ਨੇ ਕਿੱਥੋਂ ਚੱਲਦੇ ਨੇ ਇਹ ਕਈ ਰਸੀਆਂ ਕੁਝ ਜ਼ਿਆਦਾ ਅਸੀਂ ਐਕਸਪੋਜ਼ ਨਹੀਂ ਕਰਾ। EWS ਏਰੀਆ ਬਹੁਤ ਮਿਸ਼ੂਰ ਹੈ। ਜੀ ਉਤੇ ਜਦੰਗੀ ਕੋਈ ਵੀ ਹੁੰਦਾ ਨਹੀਂ ਟਕਰੋ ਸ਼ਰੀਆ ਨੂੰ ਬਾਅਦ ਚੇ ਬਿਲਕੁਲ ਤੁਸੀਂ ਸਾਡਾ ਧਿਆਨ ਦਿੰਦੇ ਆ ਪੈਸੇ ਵੀ ਤੁਸੀਂ ਮੈਨੂੰ ਮਤਲਬ ਮਾ ਕਲਿਆਣਾ ਗੱਲ ਕਰ ਲਓ ਬਾਅਦ ਵਿੱਚ ਮੈਂ ਦੱਸ ਦਿੰਦਾ ਬਿਲਕੁਲ ਇਹ ਘਰ ਬਾਈ ਅਕਸਰ ਇਹ ਹਾਇਰ ਅਥੋਰिटीज ਨੇ ਜਿਵੇਂ ਤੁਸੀਂ ਹੁਣ ਵੀ ਕਿਹਾ ਵਾ ਜੇ ਸ਼ੋਰਟੀ ਹੈ ਕੋਈ ਸੁਪਨਾ ਕੋਲ ਤੋਂ ਦੇਗਾ ਨਾ ਬਾਹਰ ਨਹੀਂ ਆਏਗਾ ਬਟ ਲੋਕਾਂ ਦਾ ਜਦ ਲੋਚ ਵੀ ਇਸ ਗੱਲ ਦਾ ਉਹ ਵੀ ਅਕਸਰ ਇਹੀ ਹੁੰਦਾ ਵਾ ਹਾਇਰ ਅਥੋਰिटीज ਤਾਂ ਗੈਰ ਹੁੰਦੇ ਆ ਬਟ ਜਦੋਂ ਕੋਈ ਕੋਲ ਤੋਂ ਸੁਪਨਾ ਦਿੰਦਾ ਹੈ ਥਾਣਾ ਲੈਵਲ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਲੋਕਾਂ ਦੇ ਅਟੈਕ ਵੀ ਹੁੰਦੇ ਆ ਕਈ ਮਾਮਲੇ ਅਜੇ ਪਿੱਛੇ 2-3 ਮਹੀਨੇ ਦੇ 4-5 ਮਾਮਲੇ ਅਜੇ ਸਾਹਮਣੇ ਆਏ ਨਹੀਂ ਮੇਰੇ ਕੋ ਮੇਰੇ ਕੋ ਤਕਰੀਬਨ 8-10 ਇਨਫੋਰਮੇਸ਼ਨ ਜਿਹੜੀਆਂ ਮੇਰੇ ਕੋ ਸਿੱਧੀਆਂ ਆ ਪਿਛਲੇ 10-15 ਮਹੀਨਿਆਂ ਚ ਆਈਆਂ ਨੇ ਉਸ ਤੇ ਕਾਰਵਾਈ ਕੀਤੀ ਔਰ ਕਨਕਲੂਡ ਵੀ ਹੋਈਆਂ ਨੇ ਕਿਹੜੀ ਪ੍ਰਕਿਰਿਆ ਮੈਂ ਤੁਹਾਡੀ ਇਹ ਚੀਜ਼ ਕਹਿ ਰਿਹਾ ਜੇ ਅਦਰ ਅਦਰ ਅਦਰਵਾਈਜ਼ ਕੀ ਆ ਜੋ ਤੁਸੀਂ ਕਹਿੰਦੇ ਜੇ ਕੁਝ ਇਦਾਂ ਦਾ ਸਾਡੇ ਨੋਟ ਜਾਊਗਾ ਅਸੀਂ ਬਿਲਕੁਲ ਉਹਦੇ ਤੇ ਕਾਰਵਾਈ ਕਰਾਂਗੇ ਜੋ ਬਣਦੀ ਕਾਰਵਾਈ ਆ ਬਿਲਕੁਲ ਠੀਕ ਠੀਕ